ਹਾਂਜੀ ਬਈ, ਅੱਜ ਆਪਾਂ ਦੱਸਾਂਗੇ 5210 ਦਾ ਤਵੀਆਂ ਤੇ ਡੀਜ਼ਲ ਖਰਚਾ ਤੇ ਨਾਲ ਹੀ 5050D ਦਾ, ਦੋਨੇ ਟਰੈਕਟਰਾਂ ਦਾ ਕੀ ਡੀਜ਼ਲ ਖਰਚਾ ਤਵੀਆਂ ਤੇ। ਇੱਕ ਕਿੱਲਾ ਪੈਲੀ ਵਾਹਾਂਗੇ।
ਲਓ ਵੀ ਮਿੱਤਰੋ, ਪਹਿਲਾਂ ਆਪਾਂ ਪਾਈ ਸੀ 5210 ਦੀ ਕਿੱਲੇ ਦੀ ਐਵਰੇਜ, ਹੁਣ ਆਪਾਂ 5050D ਦੀ, ਉਹਦਾ ਰਿਜ਼ਲਟ ਕੱਢ ਲਿਆ। ਲਾਸਟ ਤੇ ਦੱਸਾਂਗੇ ਕਿੰਨੇ ਲੀਟਰ ਤੇਲ ਖਾਧਾ ਤਵੀਆਂ ਤੇ ਦੂਰ ਲਾਉਣ ਤੇ। ਤੇ ਹੁਣ 5050D ਇਹਨੂੰ ਆਪਾਂ ਚਲਾਵਾਂਗੇ ਦੂਜੇ ਹਾਈ 'ਚ, ਉਹੀ ਤਵੀਆਂ ਸੇਮ, ਤੇ ਇਹਦੀ ਵੀ ਕਿੱਲੇ ਦੀ ਐਵਰੇਜ ਦੱਸਾਂਗੇ ਇਹ ਕਿੰਨਾ ਖਾਂਦਾ। ਆ ਜਾਓ, ਮਿਲਦੇ ਆਂ ਵਲੌਗ 'ਚ ਅੱਗੇ।
ਦੂਜੇ ਹਾਈ ਗੇਅਰ 'ਚ ਚਲਾਇਆ ਆਪਾਂ 5050D, ਵਧੀਆ ਚੱਲਦਾ ਦੂਜੇ ਹਾਈ 'ਚ। ਇੱਕ ਵਾਰੀ ਪਹਿਲਾਂ ਵਾਹਣ ਵਾਹਿਆ ਪਿਆ, ਦੂਰ ਲਾਈ ਜਾਂਦੇ ਹਾਂ ਦੋਨੇ ਟਰੈਕਟਰਾਂ ਨੂੰ। ਇਹ ਵੀ ਦੱਸਦੇ ਹਾਂ ਕੀ ਡੀਜ਼ਲ ਖਰਚਾ ਆਉਂਦਾ। 5210 ਦਾ ਤੋਰਾ D1 'ਚ ਹੀ ਠੀਕ ਰਹਿੰਦਾ, ਜਾਂ ਹੌਲੀ ਆ ਜਾਂ ਜ਼ਿਆਦਾ ਤੇਜ਼ ਤੇ ਦਬਦਾ ਟਰੈਕਟਰ।
ਪਹਿਲਾਂ C2 ਚ ਸੀ, ਹੁਣ D1
D1 'ਚ ਹੀ ਤਵੀਆਂ ਮਾਰਦਾ ਸਹੀ।
ਆਹ ਦੋ ਗੇਅਰ ਹੀ ਕੰਮ ਦਿੰਦੇ ਆ ਜ਼ਿਆਦਾ ਤਵੀਆਂ ਦੇ ਤਾਂ। D1 ਇੱਕ ਖਾਸੀਅਤ ਹੈਗੀ ਆ ਸਾਇਲੈਂਟ ਵਾਲੀ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ D1 ਦਾ ਤੋਰਾ ਥੋੜ੍ਹਾ ਜਿਹਾ ਤਵੀਆਂ ਦਾ ਸੈੱਟ ਹੌਲਾ ਹੈ, ਘੱਟੋ ਘੱਟ 18 ਤਵੀਆਂ ਤੇ ਵੀ ਇਹਦਾ ਤੋਰਾ ਚੈੱਕ ਕਰਾਂਗੇ। ਇਹ 16 ਹੈ।
5210 ਨੇ ਖਾਧਾ ਜੀ 4 ਲੀਟਰ ਤਵੀਆਂ ਤੇ, 16 ਤਵੀਆਂ ਤੇ, ਤੇ 5050D ਨੇ ਖਾਧਾ 3 ਲੀਟਰ। ਇੰਨਾ ਤੇਲ ਖਾ ਰਹੇ ਆ ਇਹ johndeer ਦੇ ਦੋਨੇ ਮਾਡਲ।